ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਡਿਸਟ੍ਰਿਕਟ ਮੈਡੀਕਲ ਪ੍ਰੋਕਟੀਸ਼ਨਰ ਐਸੋਸੀਏਸ਼ਨ ਅਤੇ ਗੁਰੂ ਨਾਨਕ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਨਾ ਪਿਛਲੇ ਹਫਤੇ ਸਰਵੇ ਕਰਕੇ ਪਿੰਡਾਂ ਦੇ ਵਿੱਚ ਆਏ ਹਾਂ, ਅਜਨਾਲਾ, ਗੁਰੂ ਰਾਮਦਾਸ, ਡੇਰਾ ਬਾਬਾ ਨਾਨਕ ਤੇ ਕੁਝ ਪਿੰਡ ਅਸੀਂ ਚੈੱਕ ਕੀਤੇ ਜਿੱਥੇ ਮੈਡੀਸਿਨ ਨਹੀਂ ਪਹੁੰਚੀ। ਅੱਜ ਸਾਡੀ ਸਾਰੀ ਟੀਮ, ਡਾਕਟਰ ਪ੍ਰਭਜੀਤ ਚੇਅਰਮੈਨ, ਡਾਕਟਰ ਪ੍ਰਭ ਸਿੰਘ ਜਨਰਲ ਸਕੱਤਰ, ਡਾਕਟਰ ਸੁਰਜੀਤ ਸਿੰਘ ਵਿੱਤ ਸਕੱਤਰ, ਡਾਕਟਰ VS Gill ਜੀ, ਭਾਈ ਸੁਖਬੀਰ ਜੀ, ਡਾਕਟਰ ਰਾਜਵਿੰਦਰ ਜੀ, ਡਾਕਟਰ ਰਜਿੰਦਰ ਜੀ, ਇਹ ਸਾਰੀ ਟੀਮ ਜਿਹੜੀ ਆ ਹੁਣ ਉੱਥੇ ਅਸੀਂ ਮੈਡੀਸਿਨ ਦੀ ਜਿਹੜੀ ਆ ਸਹੂਲਤ ਆ ਉਹ ਲੋਕਾਂ ਨੂੰ ਦੇਣ ਵਾਸਤੇ ਜਾ ਰਹੇ ਹਾਂ। ਜਿੱਥੇ ਜਿੱਥੇ ਮੈਡੀਸਿਨ ਹੈ ਉੱਥੇ ਉੱਥੇ ਅਸੀਂ ਮੈਡੀਸਿਨ ਪਹੁੰਚਾਵਾਂਗੇ ਜਿੱਥੇ ਲੋੜ ਹੈ ਸਾਰੇ। ਬਾਕੀ ਸਾਰੇ ਆਪਾਂ ਓਡੋਮੋਸ, ਫਰਨੈਲ ਨਾਲ ਕਛੂਏ, ਕਿਉਂਕਿ ਜ਼ਿਆਦਾਤਰ ਇਹਦੀ ਹੁਣ ਲੋੜ ਜਿਹੜੀ ਆ ਲੋਕਾਂ ਨੂੰ ਜ਼ਿਆਦਾ ਪੈਣੀ ਹੈ, ਜਿਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਉੱਥੇ ਫਤਿਹਗੜ੍ਹ ਚੂੜੀਆਂ ਸਾਹਿਬ ਜਾ ਰਹੇ ਹਾਂ ਅਤੇ ਇਹਦੇ ਸੰਬੰਧ ਦੇ ਵਿੱਚ ਅੱਗੇ 2 ਮਿੰਟ ਬਾਅਦ ਡਾਕਟਰ ਪ੍ਰਭਜੀਤ ਸਿੰਘ ਜੀ ਤੁਹਾਡੇ ਨਾਲ ਜਾਣਕਾਰੀ ਸਾਂਝੀ
ਜਿਸ ਤਰ੍ਹਾਂ ਤੁਹਾਨੂੰ ਡਾਕਟਰ ਜਸਪ੍ਰੀਤ ਸਿੰਘ ਹੋਣਾਂ ਦੱਸਿਆ ਕਿ ਆਪਣਾ ਹੜ੍ਹ ਪ੍ਰਭਾਵਿਤ ਜਿਹੜੇ ਹੈਗੇ ਆਪਣਾ ਏਰੀਆ, ਜਿਹੜੇ ਪਿੰਡ ਆ, ਉਹਨਾਂ ਦੇ ਵਿੱਚ ਜਿਹੜੀ ਸਾਡੀ ਡਿਸਟ੍ਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਤੇ ਗੁਰੂ ਨਾਨਕ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜਿਹੜੀ ਸਾਡੇ ਡਾਕਟਰਾਂ ਦੀ ਜਿਹੜੀ ਸਮੂਹ ਟੀਮ ਆ, ਜਿਹਦੇ ਵਿੱਚ ਡਾਕਟਰ ਰਜਿੰਦਰ ਸਿੰਘ ਜੀ, ਡਾਕਟਰ ਪ੍ਰਭ ਸਿੰਘ, ਡਾਕਟਰ ਸੁਰਜੀਤ ਸਿੰਘ ਜੀ, ਆਪਣਾ ਭਾਈ ਸੁਖਬੀਰ ਸਿੰਘ ਜੀ, ਡਾਕਟਰ VS Gill ਤੇ ਡਾਕਟਰ ਸੁਰਜੀਤ ਹੋਣੀ ਤੇ ਮੇਰੇ ਨਾਲ ਡਾਕਟਰ ਰਾਜਵਿੰਦਰ ਸਿੰਘ ਜੀ, ਸੰਦੀਪ ਸਿੰਘ ਹੋਣੀ ਜਿਹੜੇ ਆਪਣਾ ਨੇਵੀ ਡਿਪਾਰਟਮੈਂਟ ਦੇ ਵਿੱਚ ਆ, ਨਾਲ ਆਪਣਾ ਇਹ ਸਾਹਿਬਦੀਪ ਸਿੰਘ ਹੋਣੀ, ਸਾਡੀ ਜਿਹੜੀ ਸਮੂਹ ਟੀਮ ਆ, ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਜਿਹੜੀ ਇੱਕ ਸਿਹਤ ਸਮੱਗਰੀ ਨਾਲ ਜਿਹੜੀਆਂ ਰਿਲੇਟਡ ਜਿਹੜੀਆਂ ਦਵਾਈਆਂ ਨਾਲ, ਜਿਸ ਤਰ੍ਹਾਂ ਓਡੋਮਾਸ ਵਗੈਰਾ ਹੋ ਗਏ, ਜਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਪਾਣੀ ਦਾ ਸੈਲਾਬ ਆਇਆ, ਪਾਣੀ ਦੇ ਸੈਲਾਬ ਦੀ ਵਜ੍ਹਾ ਕਰਕੇ ਮੱਛਰ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਆ, ਉਹਨਾਂ ਨੂੰ ਰੋਕਣ ਵਾਸਤੇ ਸਾਡੀ ਸੁਸਾਇਟੀ ਵੱਲੋਂ ਜਿਸ ਤਰ੍ਹਾਂ ਫਿਨੋਲ ਵਗੈਰਾ ਹੋ ਗਈ, ਓਡੋਮਾਸ ਹੋ ਗਈ, ਮਾਸਕਿਟੋ ਮੈਟ ਹੋ ਗਏ, ਜਾਂ ਹੋਰ ਜਿਹੜੀਆਂ ਜਿਹੜੀਆਂ ਡਾਇਰੀਆ ਦੇ ਸੰਬੰਧਿਤ ਜਿਹੜੀਆਂ ਦਵਾਈਆਂ ਵਾ, ORS ਵਗੈਰਾ ਸਾਰਾ ਲੈ ਕੇ ਸਾਡੀ ਟੀਮ ਵੱਲੋਂ ਚੱਲੇ ਆ। ਤੇ ਅਸੀਂ ਬਾਕੀ ਵੀ ਜਿੰਨੇ ਸਾਡੇ ਭੈਣ ਭਰਾ ਵਾ, ਉਹਨਾਂ ਅੱਗੇ ਵੀ ਆਪਾਂ ਇਹੋ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਕਰੋਪੀ ਹੜ੍ਹ ਦੀ ਆਈ ਹੋਈ ਆ, ਤਾਂ ਅਸੀਂ ਰਲ ਮਿਲ ਕੇ ਸਾਰੇ ਜਣੇ ਇੱਕ ਦੂਜੇ ਦਾ ਸਾਥ ਦੇ ਨਾਲ, ਜਿਹੜੇ ਸਾਡੇ ਵੀਰ ਇਸ ਟਾਈਮ ਇਸ ਕਰੋਪੀ ਦੇ ਨਾਲ ਜੂਝ ਰਹੇ ਆ, ਅਸੀਂ ਰਲ ਕੇ ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਹੌਸਲਾ ਦਈਏ ਤੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਆਪਣਾ ਜੁੜ ਕੇ ਤੇ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚੋਂ ਅਸੀਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਬਾਹਰ ਕੱਢੀਏ। ਤੇ ਮੇਰੀ ਸਾਡੇ ਸਾਰਿਆਂ ਦੇ ਅੱਗੇ ਬੇਨਤੀ ਆ, ਸਭ ਤੋਂ ਵੱਡੀ ਕੋਸ਼ਿਸ਼ ਇਹ ਕੀਤੀ ਜਾਵੇ ਕਿ ਜਿੰਨੀ ਵੀ ਸੇਵਾ ਵਾ, ਇਹ ਕਿਸੇ ਨਾ ਕਿਸੇ ਜਿਹੜੀ ਸੰਸਥਾ ਦੇ ਥਰੂ ਹੀ ਕੀਤੀ ਜਾਵੇ, ਨਾ ਕਿ ਕਿਸੇ ਨੂੰ ਕੋਈ ਕੈਸ਼ ਪੇਮੈਂਟ ਦਿੱਤੀ ਜਾਵੇ, ਕਿਉਂਕਿ ਇਸ ਚੀਜ਼ ਦਾ ਸਾਨੂੰ ਮੇਨ ਡਰ ਰਹਿੰਦਾ ਵੀ ਕੋਈ ਵੀ ਚੀਜ਼ ਦਾ ਦੁਰਉਪਯੋਗ ਨਾ ਹੋਵੇ। ਤੇ ਜਿਹੜੀ ਸਾਡੀ ਸੁਸਾਇਟੀ ਹੈ, ਇਸ ਤਰ੍ਹਾਂ ਜਿਹੜੀਆਂ ਵੱਡੀਆਂ ਸੁਸਾਇਟੀਆਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਅੱਜ ਵੀ ਸੇਵਾ ਤੇ ਚੱਲੀ, ਜਿਸ ਤਰ੍ਹਾਂ ਖਾਲਸਾ ਏਡ ਹੋ ਗਈ ਜਾਂ ਆਪਣਾ ਸਾਡੀ ਜਿਹੜੇ ਪੰਜਾਬ ਦੀਆਂ ਆਰਗੇਨਾਈਜੇਸ਼ਨ, ਉਹਨਾਂ ਦੇ ਨਾਲ ਸਾਡੀ ਚੱਲ ਰਹੀ ਹੈ। ਤੇ ਮੇਰੇ ਵੱਲੋਂ ਤੇ ਮੇਰੀ ਸੁਸਾਇਟੀ ਵੱਲੋਂ ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਅੱਜ ਸਾਰੇ ਵੀਰਾਂ ਨੇ ਟਾਈਮ ਕੱਢਿਆ ਤੇ ਇਸੇ ਤਰ੍ਹਾਂ ਜਿਹੜੀ ਸਾਡੇ ਵੱਲੋਂ ਜਿਹੜੀ ਸੇਵਾ ਵਾ, ਅਗਾਂਹ ਵੀ ਸਾਡੀ ਸੁਸਾਇਟੀ ਵੱਲੋਂ ਇਸੇ ਤਰ੍ਹਾਂ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।